ਹਾਂਜੀ, ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਤੁਹਾਡੇ ਨਾਲ ਜੁੜੇ ਇੱਕ ਨਵੀਂ ਮਹੱਤਵਪੂਰਨ ਜਾਣਕਾਰੀ ਲੈ ਕੇ ਮੋਨੋ ਪਲੇਅਰ ਵਾਸਤੇ। ਇਹ ਮੋਨੋ ਡੈਕ ਆ ਰਿਹਾ ਜੀ, ਜੋ ਕਿ ਅੱਜ ਕੱਲ੍ਹ ਟਰੈਕਟਰਾਂ ਦੀ ਸ਼ਾਨ ਬਣਿਆ ਹੋਇਆ ਹੈ। ਹਰ ਟਰੈਕਟਰ 'ਤੇ ਮੋਨੋ ਪਲੇਅਰ ਲਾਇਆ ਜਾਂਦਾ ਹੈ। ਆਪਾਂ ਇਹਦੇ ਬਾਰੇ ਤੁਹਾਨੂੰ ਕੁਝ ਕੁ ਜਾਣਕਾਰੀ ਦੇਵਾਂਗੇ। ਅਤੇ ਇਹ ਬਾਰਾਂ ਵੋਲਟ ਆਪਰੇਟਡ ਹੁੰਦਾ ਅਤੇ ਆਪਾਂ ਬਾਰਾਂ ਵੋਲਟ ਕਿਸੇ ਵੀ ਜਗ੍ਹਾ 'ਤੇ ਲਾ ਸਕਦੇ ਹਾਂ, ਪਰ ਇਸ ਟਾਈਮ ਇਹਨੂੰ ਇਹ ਜ਼ਿਆਦਾਤਰ ਆਪਾਂ ਟਰੈਕਟਰ 'ਤੇ ਯੂਜ਼ ਹੋ ਰਿਹਾ। ਅਤੇ ਆਓ ਜੀ, ਆਪਾਂ ਤੁਹਾਨੂੰ ਇਹਦੇ ਬਾਰੇ ਇੱਕ ਮਹੱਤਵਪੂਰਨ ਜਾਣਕਾਰੀ ਦਿੰਦੇ ਹਾਂ। ਬਣੇ ਰਹੋ ਆਪਣੇ ਨਵੇਂ ਬਲੌਗ ਵਿੱਚ ਅਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ। ਇਹ ਆਪਣੇ ਕੋਲ ਬਲੌਗ ਆਪ ਆ ਜਾਂਦਾ ਜੀ ਐਂਪਲੀਫਾਇਰ, ਮੋਨੋ ਐਂਪਲੀਫਾਇਰ। ਇਹਨੂੰ ਮੋਨੋ ਤਾਂ ਕਿਹਾ ਜਾਂਦਾ, ਇਹਦੀ ਡਬਲ ਪਾਵਰ ਕੀਤੀ ਹੁੰਦੀ ਆ ਅਤੇ ਇੱਕ ਲੀਡਾਂ ਕੱਢੀਆਂ ਹੁੰਦੀਆਂ ਵੂਫਰਾਂ ਦੀ ਖਾਤਰ। ਇਹ ਮੋਨੋ ਸਿਸਟਮ ਹੋ ਜਾਂਦਾ, ਉਹ ਸਟੀਰੀਓ ਹੋ ਜਾਂਦਾ। ਇਹਦੇ ਚਾਰ ਲੀਡਾਂ ਨਿਕਲਦੀਆਂ, ਸਟੀਰੀਓ ਹੋ ਜਾਂਦਾ। ਇਹਦੇ ਦੋ ਕਰਕੇ ਕੱਢੇ ਹੁੰਦੇ ਆ ਵੂਫਰਾਂ ਦੀ ਖਾਤਰ, ਸਬ ਵੂਫਰ ਚਲਾਉਣ ਦੀ ਆਊਟਪੁੱਟ, ਅਤੇ ਇਹਨੂੰ ਮੋਨੋ ਕਿਹਾ ਜਾਂਦਾ। ਇਹ ਆਪਣੇ ਕੋਲ ਜਿਹੜਾ ਹੈਗਾ ਜੀ ਅੱਠ ਸਪੀਕਰਾਂ ਵਾਲਾ, ਨੌ ਸਪੀਕਰ, ਦਸ ਸਪੀਕਰ ਵੀ ਵਰਤ ਸਕਦੇ ਹਾਂ ਅਤੇ ਆਪਾਂ ਅਤੇ ਇਹਦੇ ਉੱਤੇ ਆਪਾਂ ਤਿੰਨ ਸਬ ਵੂਫਰ ਚਲਾ ਸਕਦੇ ਹਾਂ। ਅਤੇ ਆਪਾਂ ਇਹਨੂੰ ਖੋਲ੍ਹ ਰੱਖਿਆ, ਆਪਾਂ ਤੁਹਾਨੂੰ ਇਹਦੇ ਬਾਰੇ ਜਾਣਕਾਰੀ ਦੇਵਾਂਗੇ ਇੱਕ ਇੱਕ ਚੀਜ਼ ਬਾਰੇ। ਬਣੇ ਰਹੋ ਮਹੱਤਵਪੂਰਨ। ਅਤੇ ਇੱਥੋਂ ਪੂਰੀਆਂ ਵਧੀਆ ਲੀਡਾਂ ਕੱਢ ਕੇ ਜਾਂਦੀਆਂ ਜੀ ਜੀ ਆਪਣੀ ਚਾਰ ਐਮ ਐਮ ਤਾਰ ਲਾਈ ਜਾਂਦੀ ਇਹਨੂੰ ਪੋਜ਼ੀਟਿਵ ਨੈਗੇਟਿਵ ਦੀ ਖਾਤਰ ਚਾਰ ਐਮ ਐਮ ਤਾਰ ਯੂਜ਼ ਕੀਤੀ ਜਾਂਦੀ ਹੈ। ਪੂਰਾ ਵਧੀਆ ਬੋਰਡ ਬਣਾਇਆ ਜਾਂਦਾ, ਠੀਕ ਹੈ ਜੀ। ਅਤੇ ਆਊਟਪੁੱਟ ਸਪੀਕਰਾਂ ਦੀ ਖਾਤਰ, ਛੇ ਇੰਚੀ ਸਪੀਕਰਾਂ ਦੀ ਖਾਤਰ, ਛੇ ਇੰਚੀ ਸਪੀਕਰਾਂ ਦੇ ਲਈ ਇਹਦੀ ਆਪਾਂ ਜਿਹੜੀ ਆਊਟਪੁੱਟ ਦੀ ਖਾਤਰ ਡਬਲ ਆਈ ਸੀ ਚੇਂਜ ਵਰਤੇ ਜਾਏ ਇਹਨਾਂ 'ਚ ਅਤੇ ਅਠਾਸੀ ਆਈ ਸੀ ਲੱਗਿਆ ਜਾਂਦਾ, ਅਤੇ ਜੋ ਕਿ ਪਹਿਲਾਂ ਫੋਰ ਵੇ ਆਈ ਸੀ ਹੁੰਦਾ, ਅਤੇ ਇਸ ਕਰਕੇ ਜਿਹੜੀ ਆਮ ਲੋਕਲ ਡੈਕ ਵਾਲੇ ਉਹ ਇੱਕ ਹੀ ਆਈ ਸੀ ਵਰਤਦੇ ਆ, ਪਰ ਇਹਦੇ ਵਿੱਚ ਆਪਾਂ ਦੋ ਆਈ ਸੀ ਵੀ ਵਰਤੇ ਨੇ। ਉਸ ਤਰੀਕੇ ਨਾਲ ਇਹਦੇ ਮੋਸਫਟ ਜਿਹੜੇ ਆ ਗਏ ਟਰਾਂਜ਼ਿਸਟਰ ਉੱਨੀ ਤਰਤਾਲੀ ਅਤੇ ਬਵੰਜਾ ਸੌ, ਇਹਦੇ ਵਿੱਚ ਛੇ ਪੀਸ ਲੱਗੇ ਹੋਣੇ, ਤਿੰਨ ਸਾਈਡ ਉੱਨੀ ਤਰਤਾਲੀ, ਤਿੰਨ ਸਾਈਡ ਬਵੰਜਾ ਸੌ। ਅਤੇ ਜਿਹੜੀ ਇਹਦੀ ਇਨਪੁਟ ਜਾਂਦੀ ਨਹੀਂ, ਆਪਾਂ ਬਾਰਾਂ ਵੋਲਟ ਇਨਪੁਟ ਦੇ ਕੇ ਇਹਦੇ ਵਿੱਚੋਂ ਆਪਾਂ ਨੇ ਪੰਜਾਹ ਜ਼ੀਰੋ ਪੰਜਾਹ ਡੀ ਸੀ ਚੱਕ ਲੈਣੀ ਆ। ਬਹੁਤ ਵਧੀਆ ਕੁਆਲਿਟੀ ਦਾ ਡੈਕ ਤਿਆਰ ਕੀਤਾ ਜਾਂਦਾ ਜੀ ਆਪਣਾ, ਜਿਹੇ ਜਿਹੇ ਮਰਜ਼ੀ ਆਪਾਂ ਜਿੰਨੀ ਮਰਜ਼ੀ ਆਊਟਪੁੱਟ ਲਾ ਲਓ। ਇਹ ਜਿਹੜੇ ਪਲੇਅਰ ਆ, ਇਹ ਤਕਰੀਬਨ ਅੱਜ ਕੱਲ੍ਹ ਮਾਰਕੀਟ 'ਚ ਬਹੁਤ ਕਿਸਮ ਦੇ ਆਏ, ਪੰਤਾਲੀ ਸੌ ਤੋਂ ਸ਼ੁਰੂ ਹੋ ਜਾਂਦੇ ਵੈਸੇ, ਯਾਨੀ ਜਿਹੜੇ ਚੰਗਾ ਪਲੇਅਰ ਆ ਪੈਂਹਠ ਸੌ ਸੱਤ ਹਜ਼ਾਰ ਦੀ ਰੇਂਜ 'ਚ ਹੀ ਆਉਂਦਾ ਜੀ। ਅਤੇ ਤੁਸੀਂ ਦੇਖ ਸਕਦੇ ਹੋ, ਹਾਂਜੀ, ਪੂਰਾ ਵਧੀਆ ਹੈਵੀ ਫੈਨ ਲੱਗਿਆ ਹੁੰਦਾ ਇਹਦੇ ਵਿੱਚ। ਅਤੇ ਮਾਰਕੀਟ ਵਿੱਚ ਜਿਹੜੇ ਮਿਲਦੇ ਆ ਡੈਕ, ਉਹਨਾਂ ਉਹਨਾਂ ਦੇ ਵਿੱਚ ਜਿਹੜੇ ਫੈਨ ਦੀ ਵੀ ਮੋਟਾਈ ਵੀ ਛੋਟੀ ਹੁੰਦੀ ਆ, ਚੰਗਾ ਮਤਲਬ ਸੱਠ ਪੈਂਹਠ ਰੁਪਈਏ ਵਾਲੇ ਫੈਨ ਲਾਇਆ ਜਾਂਦਾ। ਅਤੇ ਇੱਕ ਇੱਕ ਕੰਪੋਨੈਂਟ ਦੇ ਵਿੱਚ ਕੁਆਲਿਟੀ ਦਾ ਲੱਗਿਆ ਮਿਲੂਗਾ ਤੁਹਾਨੂੰ, ਕੋਈ ਰੈਜ਼ਿਸਟੈਂਸ ਕੋਈ ਵੀ ਮਾੜੀ ਨਹੀਂ ਮਿਲੂਗੀ। ਅਤੇ ਜੀ ਇਹਦੀ ਆਊਟਪੁੱਟ ਬਹੁਤ ਵਧੀਆ ਹੁੰਦੀ ਹੈ, ਸਾਰਿਆਂ ਨਾਲੋਂ ਵੱਡੀ ਗੱਲ। ਅਤੇ ਜਿਹੜਾ ਆਪਣੇ 'ਚ ਕਾਰਡ ਚੇਂਜ ਵਰਤਿਆ ਜਾਂਦਾ, ਇਹਨੂੰ ਕਹਿੰਦੇ ਕਾਰਡ ਕਿਹਾ ਜਾਂਦਾ, ਮਡੂਲ ਆ ਜਿਹੜਾ, ਇਹ ਵੀ ਆਪਣਾ ਪਗਾਰੀਆ ਦਾ ਨਹੀਂ ਜਾਂ ਵਰਤਿਆ ਜਾਂਦਾ ਜਾਂ ਆਪਣੇ ਕੋਲ ਵਾਇਰ ਦਾ ਵਰਤਿਆ ਜਾਂਦਾ, ਇਹ ਤੋਂ ਥੱਲੇ ਕੋਈ ਨਹੀਂ ਲਾਇਆ ਜਾਂਦਾ ਜੀ। ਇਹ ਇਸ ਟਾਈਮ ਇਹ 'ਚ ਵਾਇਰ ਦਾ ਯੂਜ਼ ਕੀਤਾ, ਵਾਇਰ ਅਤੇ ਪਗਾਰੀਆ ਦੋਨੇ ਚੀਜ਼ਾਂ ਜਿਹੜੀਆਂ ਆਡੀਓ ਇੰਡਸਟਰੀ 'ਚ ਪੂਰੀਆਂ ਧੁੰਮਾਂ ਪਾਉਂਦੀਆਂ। ਅਤੇ ਇਹਦੀ ਪ੍ਰੀ ਐਂਪਲੀਫਾਇਰ ਬੋਰਡ ਪਲੇਟ ਆ ਜੀ, ਇਹ ਵੀ ਮੋਟੀ ਹੀਟ ਸਿੰਕ ਦੇ ਨਾਲ ਲਾਈ ਜਾਂਦੀ ਆ। ਜ਼ਿਆਦਾਤਰ ਮਾਰਕੀਟ ਵਾਲੇ ਹੀਟ ਸਿੰਕ ਵੀ ਨਹੀਂ ਲਾਉਂਦੇ। ਅਤੇ ਕੋਇਲਸ ਉਹ ਸਾਰੀ ਸਾਡੇ ਕੋਇਲ ਕੋਇਲ ਜੋ ਵੀ ਆ, ਪੂਰੀ ਵਧੀਆ ਕੋਇਲ ਲੱਗੀ ਹੋਊਗੀ ਅਤੇ ਇੰਨੀ ਜ਼ਿਆਦਾ ਆਊਟਪੁੱਟ ਹੁੰਦੀ ਹੈ ਇਹਦੀ, ਅਤੇ ਤਿੰਨ ਸਬਵੂਫਰ ਬੜੇ ਆਰਾਮ ਨਾਲ ਬੜੇ ਈਜ਼ਲੀ ਖਿੱਚ ਲੈਂਦਾ। ਅਤੇ ਇਹ ਜਾਣਕਾਰੀ ਤੁਹਾਨੂੰ ਦੇਣੀ ਸਾਡੇ ਨਾਲ ਹੱਕ ਬਣਦਾ ਸਾਨੂੰ ਦੇਣ ਤੱਕ। ਅਤੇ ਇੱਕ ਮਾਰਕੀਟ 'ਚ ਬਹੁਤ ਕਿਸਮ ਚੱਲੀ ਜਾਂਦੀ ਆ, ਪਰ ਇਹ ਪੂਰਾ ਹੈਵੀ ਆ। ਦੇਖੋ ਇਹਦਾ ਜਿਹੜਾ ਇਹਦਾ ਹੀਟ ਸਿੰਕ ਆ ਨਾ, ਦੇਖੋ ਕਿੰਨੇ ਮੋਟਾਈਦਾਰ ਆ। ਅਤੇ ਆਹ ਹੈਗਾ ਕਈਆਂ ਸਿੱਧਾ ਸਾਦਾ ਲੱਗਿਆ ਹੁੰਦਾ, ਇਹ ਵਿੱਚ ਹਵਾ ਏਅਰ ਨਿਕਲਦੀ ਰਹਿੰਦੀ ਆ ਚੱਲਦੇ ਤੋਂ ਨਾ, ਹੀਟ ਨਾ ਹੋਵੇ, ਪਰ ਇਹ ਕੁਆਲਿਟੀ ਬਣਿਆ ਕਰਕੇ ਹੀਟ ਹੁੰਦਾ ਹੀ ਨਹੀਂਗਾ। ਬਹੁਤ ਵਧੀਆ ਕੁਆਲਿਟੀ ਦਾ ਬਣਿਆ ਹੁੰਦਾ। ਅਤੇ ਇਹਨੂੰ ਵਰਤ ਕੇ ਆਪਾਂ ਜੀ ਆਮ ਜਿਹੜੇ ਹੈਗੇ ਆ, ਉਹ ਸਿੰਗਲ ਆਈਸੀ ਲਾਇਆ ਜਾਂਦਾ ਇੱਥੇ ਆਡੀਓ ਆਵਾਜ਼ ਦੀ ਖਾਤਰ ਛੇ ਇੰਚੀ ਸਪੀਕਰ ਦਾ, ਪਰ ਆਪਣੇ ਇਹਦੇ ਵਿੱਚ ਡਬਲ ਆਈਸੀ ਤੁਹਾਨੂੰ ਦੇਖਣ ਨੂੰ ਮਿਲੂਗਾ। ਅਤੇ ਇਹਦੇ 'ਤੇ ਆਪਾਂ ਬਾਰਾਂ ਇੰਚੀ ਜੇ ਚਲਾਉਣੇ, ਚਾਰ ਚਲਾ ਸਕਦੇ ਹਾਂ ਆਰਾਮ, ਬੜੇ ਈਜ਼ੀਲੀ ਚੱਲ ਜਾਣਗੇ। ਅਤੇ ਜੇ ਆਪਾਂ ਪੰਦਰਾਂ ਇੰਚੀ, ਸੋਲਾਂ ਇੰਚੀ ਜਿਹਨੂੰ ਕਿਹਾ ਜਾਂਦਾ, ਪੰਦਰਾਂ ਇੰਚੀ ਲਾਉਂਦੇ, ਉਹ ਤਿੰਨ ਬਹੁਤ ਵਧੀਆ ਚੱਲਦੇ ਆ ਅਤੇ ਬਹੁਤ ਸੋਹਣੀ ਆਊਟਪੁੱਟ ਲੈ ਕੇ ਨਿਕਲਦਾ। ਆਪਾਂ ਇਹਦੀ ਸਾਊਂਡ ਤੁਹਾਨੂੰ ਚੈੱਕ ਨਹੀਂ ਕਰਾ ਸਕਦੇ, ਤੁਹਾਨੂੰ ਪਤਾ ਹੀ ਰੀਜਨ ਹੁੰਦਾ ਨਾ ਵੀ ਪ੍ਰੋਬਲਮ ਆ ਜਾਂਦੀ ਆ। ਅਤੇ ਇਹਦੀ ਖਾਤਰ ਆਪਣਾ ਤੁਸੀਂ ਸੰਪਰਕ ਕਰ ਸਕਦੇ ਹੋ, ਆਪਣੇ ਨੰਬਰ ਦਿੱਤੇ ਜਾਂਦੇ ਆ ਵੀਡੀਓ ਦੇ ਉੱਤੇ। ਅਤੇ ਬਹੁਤ ਵਧੀਆ ਤਰੀਕੇ ਨਾਲ ਡੈਕ ਚੱਲਦਾ, ਹੈਵੀ ਡੈਕ ਆ, ਸੰਪਰਕ ਕਰੋ ਹੈਵੀ ਡੈਕ ਦੀ ਖਾਤਰ। ਸਸਤਾ ਕਿਸੇ ਨੇ ਲੈਣਾ ਉਹ ਵੀ ਮਿਲ ਜੂਗਾ, ਸਾਰੇ ਕਿਸਮ ਦੇ ਆਪਾਂ ਡੈਕ ਤਿਆਰ ਕਰਦੇ ਹਾਂ ਜੀ। ਅੱਜ ਜਿਹੜੀ ਛੋਟੀ ਜਿਹੀ ਜਾਣਕਾਰੀ ਤੁਹਾਨੂੰ ਮੋਨੋ ਐਂਪਲੀਫਾਇਰ ਦਿੱਤੀ ਗਈ ਹੈ। ਇਸ ਤੋਂ ਬਿਨਾਂ ਆਪਣੇ ਕੋਲੇ ਦਰਾਜ ਵਾਲੇ ਡੈਕ ਵੀ ਤਿਆਰ ਕਰਦੇ ਹਾਂ, ਜਿਹਦੇ ਵਿੱਚ ਅੰਦਰ ਚਿੱਪ ਲੱਗ ਜਾਂਦੀ ਹੈ, ਉੱਪਰ ਡਬਲ ਕਵਰ ਹੁੰਦਾ ਇਹਦੇ ਨਾਲ। ਅਤੇ ਇਹਦੇ ਬਾਰੇ ਵੀ ਅੱਗੇ ਨੈਕਸਟ ਵੀਡੀਓ ਤੁਹਾਡੇ ਨਾਲ ਜਾਣਕਾਰੀ ਦੇਵਾਂਗੇ। ਇਹ ਆਪਾਂ ਇਸੇ ਬਾਡੀ ਵਿੱਚ, ਜਿਵੇਂ ਆਹ ਬਾਡੀਆਂ ਪਈਆਂ, ਇਹਦੇ ਵਿੱਚ ਵੀ ਆਪਣੇ ਕੋਲੇ ਪੰਦਰਾਂ ਸੌ ਤੋਂ ਲੈ ਕੇ ਪੱਚੀ ਸੌ, ਤਿੰਨ ਹਜ਼ਾਰ ਤੱਕ ਡੈਕ ਅਲੱਗ-ਅਲੱਗ ਪਲੇਟਾਂ ਦੇ ਹਿਸਾਬ ਨਾਲ ਡੈਕ ਤਿਆਰ ਕੀਤੇ ਜਾਂਦੇ ਨੇ। ਇਹਦੀ ਜਾਣਕਾਰੀ ਵੀ ਲੈ ਕੇ ਆਪਾਂ ਤੁਹਾਡੇ ਨਾਲ ਜਲਦੀ ਮਿਲਾਂਗੇ ਅਤੇ ਉਮੀਦ ਕਰਦੇ ਹਾਂ ਤੁਹਾਨੂੰ ਇਹ ਵਧੀਆ ਵੀਡੀਓ ਬਹੁਤ ਚੰਗੀ ਲੱਗੀ ਹੋਊਗੀ। ਪਲੀਜ਼ ਆਪਣੀ ਵੀਡੀਓ ਵਾਚ ਕਰੋ ਅਤੇ ਅੱਗੇ ਵੀ ਸ਼ੇਅਰ ਕਰਿਆ ਕਰੋ, ਅਤੇ ਹੋਰ ਜਾਣਕਾਰੀ ਦੀ ਖਾਤਰ ਲੈਣ ਦੀ ਖਾਤਰ ਆਪਣੇ ਤੁਸੀਂ ਦਿੱਤੇ ਗਏ ਨੰਬਰਾਂ 'ਤੇ ਸੰਪਰਕ ਕਰ ਸਕਦੇ ਹੋ। ਬਹੁਤ ਬਹੁਤ ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ ਸਾਰਿਆਂ ਦਾ।